ਹਰ ਰੋਜ਼ ਵੱਡੇ ਵੱਡੇ ਤਸਕਰ ਜਿਹੜੇ ਨੇ ਉਹ ਫੜੇ ਵੀ ਜਾ ਰਹੇ ਨੇ, ਉਹਨਾਂ ਦੀਆਂ ਜਿਹੜੀਆਂ ਨਜਾਇਜ਼ ਪ੍ਰਾਪਰਟੀ ਉਹਨਾਂ ਨੇ ਬਣਾਈਆਂ ਸੀ ਉਹ ਉਹ ਢਾਈਆਂ ਵੀ ਜਾ ਰਹੀਆਂ ਨੇ। ਸੋ ਬਹੁਤ ਠੱਲ ਪੈ ਗਈ, ਲੋਕ ਵੀ ਕਹਿ ਰਹੇ ਨੇ ਕਿ ਅਸੀਂ ਤੁਹਾਡਾ ਸਾਥ ਦੇਣ ਨੂੰ ਤਿਆਰ ਹਾਂ।
ਜਿਹੜੀ ਪੰਜਾਬ ਸਰਕਾਰ ਦੀ ਤੇ ਪੁਲਿਸ ਡਿਪਾਰਟਮੈਂਟ ਦੀ, ਪੰਜਾਬ ਪੁਲਿਸ ਦੀ ਮੁਹਿੰਮ ਅ, ਯੁੱਧ ਨਸ਼ਿਆਂ ਵਿਰੁੱਧ ਦਾ ਇੱਕ ਪੜਾਅ ਹੈ, ਜਿੱਥੇ ਡੈਮੋਲੀਸ਼ਨ ਹੋ ਰਹੀ ਹੈ ਇਸ ਘਰ ਦੀ। ਵਾਇਲੇਸ਼ਨ ਹੈ, ਕਾਰਪੋਰੇਸ਼ਨ ਦੇ ਆਰਡਰਸ ਹੈ ਤੇ ਪੁਲਿਸ ਪ੍ਰੋਟੈਕਸ਼ਨ ਆਪਾਂ ਦੇ ਰਹੇ ਇਹਨਾਂ ਨੂੰ। ਇਹ ਗੁਰਪਾਲ ਹੈ ਤੇ ਜਿਹੜਾ ਵਿਅਕਤੀ ਹੈ ਗੁਰਪਾਲ, ਤੇ ਕੋਈ ਨੌ ਪਰਚੇ ਐਨਡੀਪੀਐਸ ਦੇ ਦਰਜ ਹੈ। ਕਾਫੀ ਟਾਈਮ ਜੇਲ੍ਹ 'ਚ ਕੱਟ ਕੇ ਆਇਆ ਇਹ।
ਇਹਦੇ ਵਿੱਚ ਜਿਹੜੇ ਹੈਗੇ ਆ ਗਰਾਊਂਡ ਪਲੱਸ ਤਿੰਨ ਫਲੋਰ ਬਣੇ ਹੋਏ ਆ, ਗਰਾਊਂਡ ਫਸਟ, ਸੈਕਿੰਡ, ਥਰਡ, ਤੇ ਜਿਹੜੇ ਉੱਪਰਲੇ ਦੋ ਫਲੋਰ ਆ ਉਹ ਨਾਨ ਕੰਪਾਊਂਡੇਬਲ ਅਫੈਂਸ ਆ। ਪਹਿਲਾਂ ਇਹਨਾਂ ਨੂੰ ਨੋਟਿਸ ਜਾਰੀ ਕੀਤਾ ਸੀਗਾ ਵੀ ਤੁਹਾਡੇ ਕੋਲ ਕੋਈ ਦਸਤਾਵੇਜ਼ ਹੈਗੇ ਆ, ਕੋਈ ਵੀ ਇਹਦਾ ਨਕਸ਼ਾ ਪਾਸ ਆ ਜਾਂ ਕੋਈ ਰਾਜੀਨਾਮਾ ਫੀਸ ਜਮ੍ਹਾਂ ਕਰਾਈ ਆ, ਕੁਛ ਵੀ ਰੈਗੂਲਰ ਕਰਾਇਆ, ਉਹ ਸਾਨੂੰ ਪ੍ਰੋਵਾਈਡ ਕਰਾਓ। ਤੇ ਇਹਨਾਂ ਨੇ ਇੱਕ ਓਬਜੈਕਸ਼ਨ ਦਿੱਤਾ ਸੀਗਾ ਜਿਹਦੇ ਵਿੱਚ ਕਿਹਾ ਸੀਗਾ ਵੀ ਇਹ ਕੰਪਾਊਂਡੇਬਲ ਫੀਸ ਜਮ੍ਹਾਂ ਕਰਾਉਣ ਨੂੰ ਤਿਆਰ ਨੇ, ਬਟ ਜਿਹੜੇ ਉੱਪਰਲੇ ਦੋ ਫਲੋਰ ਨੇ ਨਾਨ ਕੰਪਾਊਂਡੇਬਲ ਅਫੈਂਸ ਹੈ।
ਇਲੀਗਲ ਕੰਸਟਰਕਸ਼ਨ ਵੀ ਕੀਤੀ ਹੋਈ ਸੀਗੀ ਤੇ ਥੱਲੇ ਲੋਕਾਂ ਨੂੰ ਇਲੀਗਲੀ ਨੇ ਕਿਰਾਏ ਤੇ ਵੀ ਦਿੱਤਾ ਹੋਇਆ ਸੀਗਾ। ਕੁਝ ਫਲੋਰ ਜਿਹੜੇ ਹੈ ਇਹਦੇ ਉਹ ਇਲੀਗਲ ਹੈ, ਉਹ ਡਿਮੋਲਿਸ਼ ਕਰ ਰਹੇ ਹੈ।
ਜੀ ਇਹ ਤਾਂ ਬਹੁਤ ਸਮਾਜ ਲਈ ਮਾੜੀ ਗੱਲ ਹੈ, ਜਿਹੜੇ ਨੌਜਵਾਨ ਪੀੜ੍ਹੀ ਆ ਉਹ ਇਸ ਵੱਲ ਝੁਕ ਹੋ ਰਿਹਾ ਅਤੇ ਬਹੁਤ ਪੰਜਾਬ ਦਾ ਨੁਕਸਾਨ ਹੈ ਇਹਦੇ ਵਿੱਚ। ਬਸ ਮੈਂ ਤਾਂ ਇਹੀ ਅਪੀਲ ਕਰੂੰਗਾ ਇਨਸਾਨੀਅਤ ਦੇ ਤੌਰ 'ਤੇ ਵੀ ਇਹ ਜਿਹੜੇ ਇੱਦਾਂ ਦੇ ਕਾਰੋਬਾਰ ਬਿਲਕੁਲ ਬੰਦ ਹੋਣੇ ਚਾਹੀਦੇ ਨੇ।